ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਗੱਲ ਕਰਦੇ ਆਂ ਅਸੀਂ ਕਬੱਡੀ ਦੀ, ਕਿਉਂਕਿ ਸਾਡੇ ਬੜੇ ਹੀ ਬੇਬਾਕੀ ਦੇ ਨਾਲ ਖਬਰਾਂ ਕਰਨ ਵਾਲੇ ਬੜੇ ਹੀ ਦਲੇਰ ਪੱਤਰਕਾਰ ਸਿਮਰਨਜੋਤ ਸਿੰਘ ਜੀ ਮੱਕੜ ਸਾਹਿਬ ਜੀ ਦਾ ਬਿਆਨ ਆਇਆ ਸੀ ਕਿ ਇੱਕ ਸਾਲ ਲਈ ਕਬੱਡੀ ਬੰਦ ਕਰ ਦਿਓ ਤੇ ਸਾਰੇ ਪੈਸੇ ਹੜ੍ਹ ਪੀੜਤਾਂ ਨੂੰ ਦੇ ਦਿਓ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਮੈਂ ਹੜ੍ਹ ਪੀੜਤਾਂ ਦਾ ਦੋਖੀ ਨਹੀਂ, ਕਿਉਂਕਿ ਮੇਰੇ ਆਪਣੇ ਵੀ ਆ ਤੇ ਸੇਵਾ ਵੀ ਜਿੰਨੀ ਹੋਈ ਹੜ੍ਹ ਪੀੜਤਾਂ ਦੀ ਜਾ ਕੇ ਕਰਦੇ ਆ। ਤੇ ਕਬੱਡੀ ਵਾਲਿਆਂ ਵੀ ਬੜੀ ਸੇਵਾ ਕੀਤੀ ਆ। ਮੈਂ ਵੀਡੀਓ ਦੇਖਦਾ, ਗੋਪੀ ਫਰੰਦੀਪੁਰੀਆ ਕਿਸ਼ਤੀ ਦੇ ਵਿੱਚ ਨਿੱਕਰ ਪਾ ਕੇ ਚੜ੍ਹਿਆ ਫਿਰਦਾ, ਲੋਕਾਂ ਲਈ ਰਾਸ਼ਨ ਵੰਡਦਾ ਫਿਰਦਾ। ਕਿਤੇ ਸ਼ੇਰਾ ਮੀਰਾ ਕੋਟੀਆ ਵੇਖ ਲਈਦਾ, ਕਿਤੇ ਸੇਵਕ ਕੰਦੋਵਾਲੀਆ, ਕਿਤੇ ਜੱਸਾ ਚੱਕੀ ਵੇਖ ਲਈਦਾ, ਨਾਲ ਗੱਜਣ ਡੇਰੇ ਬਾਬੇ ਨਾਨਕ ਵਾਲਾ, ਸਾਰੇ ਭਲਵਾਨ ਜਿਹੜੇ ਆ ਉੱਥੇ ਆ ਕੇ ਖੜ੍ਹੇ ਆ। ਤੇ ਹੋਰ ਗੱਲਾਂ ਦੀਆਂ ਗੱਲਾਂ, ਜੇ ਸੱਜਣ ਸੰਤੂ ਨੰਗਲ ਦੀ ਗੱਲ ਕਰੀਏ ਤੇ ਜੋਧ ਸਿੰਘ ਸਮਰਾ ਦੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਾ ਯਾਰ। ਕਬੱਡੀ ਵਾਲੇ ਵੀਰ ਹੜ੍ਹ ਪੀੜਤਾਂ ਦੀ ਸੇਵਾ ਕਰ ਰਹੇ ਆ, ਪਰ ਕਬੱਡੀ ਬੰਦ ਹੋ ਜੇ, ਇਹ ਗੱਲ ਮੈਨੂੰ ਜਚੀ ਨਹੀਂ ਆ, ਕਿਉਂਕਿ ਕਬੱਡੀ ਇੱਕ ਖੇਡ ਨਹੀਂ ਆ, ਕਬੱਡੀ ਬਹੁਤ ਸਾਰੇ ਲੋਕਾਂ ਦਾ ਰੁਜ਼ਗਾਰ ਬਣ ਚੁੱਕੀ ਆ। ਅੱਵਲ ਤੇ ਅੱਜ ਕੱਲ੍ਹ ਚੱਲਦਾ ਕਿ ਅੱਠ ਟੀਮਾਂ ਦਾ ਕਬੱਡੀ ਕੱਪ ਜਾਂ ਛੇਆਂ ਦਾ। ਚਲੋ ਅਸੀਂ ਘੱਟੋ ਘੱਟ ਚੌਵਾਂ ਟੀਮਾਂ ਦਾ ਕਬੱਡੀ ਕੱਪ ਲਾ ਲਈਏ ਤੇ ਇੱਕ ਟੀਮ ਦੇ ਵਿੱਚ 50 ਖਿਡਾਰੀ ਹੋ ਗਏ ਜੀ, ਚਾਰ ਰੈਫਰੀ ਹੋ ਗਏ, ਚਾਰ ਕਮੈਂਟੇਟਰ ਹੋ ਗਏ, ਇੱਕ ਸਾਊਂਡ ਵਾਲਾ ਤੇ ਤਿੰਨ ਉਹਦੇ ਸਪੋਰਟਰ, ਚਾਰ ਇਹ ਹੋ ਗਏ। ਇਸ ਤੋਂ ਬਾਅਦ ਇੱਕ ਬੈਰੀਗੇਟ ਵਾਲਾ ਆ ਗਿਆ ਤੇ ਬੈਰੀਗੇਟ ਵਾਲੇ ਦੇ ਨਾਲ ਇੱਕ ਗੱਡੀ ਵਾਲਾ ਆ ਗਿਆ ਤੇ ਗੱਡੀ ਵਾਲਿਆਂ ਦੇ ਨਾਲ ਚਾਰ ਤੋਂ ਲਗਭਗ ਬੰਦੇ ਜਿਹੜੇ ਉਹ ਬੈਰੀਗੇਟ ਨੂੰ ਫਿੱਟ ਕਰਦੇ ਆ ਜੀ। ਇੱਥੇ ਹੀ ਬਸ ਨਹੀਂ ਆ, ਉਸ ਤੋਂ ਬਾਅਦ ਲਾਈਵ ਵਾਲੇ ਵੀ ਤਿੰਨ ਆ, ਉਹਦਾ 30 ਸੈਕਿੰਡ ਦੇ ਬਾਅਦ ਹੂਟਰ ਵੱਜਣਾ, ਉਹਦੇ 'ਚ ਵੀ ਦੋ ਬੰਦੇ ਚਾਹੀਦੇ ਆ। ਤੇ ਇਹ ਤੋਂ ਇਲਾਵਾ 10 ਤੋਂ 15 ਖਿਡਾਰੀ ਰਵਾਇਤੀ ਖੇਡਾਂ ਵਾਲੇ ਆ ਜਾਂਦੇ, ਜਿਨ੍ਹਾਂ ਦੀ ਰੋਜੀ ਰੋਟੀ ਉਹਨਾਂ ਅਖਾੜਿਆਂ 'ਚੋਂ ਚੱਲਦੀ ਆ। ਜੇ ਕਬੱਡੀ ਬੰਦ ਹੋ ਗਈ ਨਾ, ਤੇ ਘੱਟੋ ਘੱਟ ਆਹ ਜਿਹੜੇ ਗਿਣੇ ਆ ਮੈਂ 90 ਤੋਂ 100 ਬੰਦਾ ਗਿਣਿਆ, 90 ਬੰਦੇ ਗਿਣੇ ਸੀ। ਤੇ ਜੇ ਓਵਰਆਲ ਪੂਰੇ ਪੰਜਾਬ ਵਿੱਚ 50 ਵੀ ਕਬੱਡੀ ਕੱਪ ਹੁੰਦੇ, ਵੱਧ ਹੁੰਦੇ ਆ ਜੀ, ਹਰ ਪਿੰਡ 'ਚ ਕਬੱਡੀ ਹੋਣ ਡਈ। ਓਵਰਆਲ ਇੱਕ ਦਿਨ 'ਚ 50 ਕਬੱਡੀ ਕੱਪ ਹੁੰਦੇ ਆ ਤੇ ਲਗਭਗ ਆਪਾਂ 4.5 ਤੋਂ 5000 ਬੰਦੇ ਦਾ ਰੁਜ਼ਗਾਰ ਹੀ ਖੋਹ ਲਿਆ ਯਾਰ। ਮੇਰੀ ਬੇਨਤੀ ਆ ਪ੍ਰਮੋਟਰਾਂ ਨੂੰ ਕਿ ਬਜਟ ਛੋਟੇ ਰੱਖ ਕੇ ਕਬੱਡੀ ਕਰਾ ਦਿਓ, ਕਬੱਡੀ ਵੀ ਜਿਉਂਦੀ ਰਹੇ ਤੇ ਹੜ੍ਹ ਪੀੜਤਾਂ ਦੀ ਸੇਵਾ ਵੀ ਹੋ ਜੇ, ਸ਼ੇਰ ਵੀ ਬਚਾ ਲਈਏ ਤੇ ਬੱਕਰੀ ਵੀ ਬਚਾ ਲਈਏ। ਕਿਉਂਕਿ ਗੱਲ ਤਾਂ ਇਹ ਆ, ਸ਼ੇਰ ਤੇ ਬੱਕਰੀ ਵਾਲੀ ਵੀ ਗੱਲ ਤੁਹਾਡੇ ਨਾਲ ਸਾਂਝੀ ਮੈਂ ਕਰ ਹੀ ਦੇਨਾ ਕਿ ਜੰਗਲ ਦੇ ਵਿੱਚ ਇੱਕ ਮਹਾਂਪੁਰਸ਼ ਤੇ ਇੱਕ ਮੇਰੇ ਵਰਗਾ ਭੱਦਰ, ਮੇਰੇ ਵਰਗਾ ਮੋਟੀ ਮੱਤ ਵਾਲਾ ਬਹਿਸ ਪਏ ਤੇ ਮਹਾਂਪੁਰਸ਼ ਨੂੰ ਆਂਹਦੇ ਕਿ ਮਹਾਂਪੁਰਸ਼ੋ, ਅਸੀਂ ਜੰਗਲ ਦੇ ਵਿੱਚ ਬੈਠੇ ਆਂ ਤੇ ਉਹ ਸਾਹਮਣੇ ਸ਼ੇਰ ਜਿਹੜਾ ਬੱਕਰੀ ਨੂੰ ਖਾਣ ਵਾਸਤੇ ਭੱਜਣ ਡਿਆ, ਤੁਸੀਂ ਕੀ ਕਰੋਗੇ? ਤੇ ਮਹਾਂਪੁਰਸ਼ ਕਹਿੰਦਾ, ਜੀ ਬੱਕਰੀ ਮਜ਼ਲੂਮ ਹੈ, ਮੈਂ ਤੇ ਬੱਕਰੀ ਦੀ ਜਾਨ ਬਚਾਊਂਗਾ। ਤੇ ਮੇਰੇ ਵਰਗਾ ਮੋਟੀ ਮੱਤ ਵਾਲਾ ਕਹਿੰਦਾ, ਚਲੋ ਠੀਕ ਹੈ ਜੀ, ਤੁਸੀਂ ਬੱਕਰੀ ਦੀ ਜਾਨ ਬਚਾ ਲਓ, ਮੈਂ ਤੇ ਆਂਹਦਾ ਸ਼ੇਰ ਨੂੰ ਵੀ ਭੁੱਖਾ ਮਰਨ ਨਹੀਂ ਦਊਂਗਾ। ਜੇ ਬੱਕਰੀ ਬਚਾਉਂਦੇ ਹੋ ਤੇ ਸ਼ੇਰ ਨੂੰ ਭੁੱਖਾ ਵੀ ਮਾਰਦੇ ਆ। ਕੋਈ ਇਹੋ ਜਿਹਾ ਤਰੀਕਾ ਲੱਭੋ ਕਿ ਅਸੀਂ ਬੱਕਰੀ ਵੀ ਬਚਾ ਲਈਏ ਤੇ ਸ਼ੇਰ ਵੀ ਬਚਾ ਲਈਏ, ਕਿਉਂਕਿ ਪਹਿਲਵਾਨ ਜਿਹੜਾ ਇੱਕ ਦਿਨ ਵਿੱਚ ਤਿਆਰ ਨਹੀਂ ਹੁੰਦੇ। ਸਿਆਣੇ ਕਹਿੰਦੇ ਨੇ ਕਿ ਮਾਵਾਂ ਜੱਗ ਤੇ ਪੁੱਤ ਹਜ਼ਾਰ ਜੰਮਣ ਤੇ ਜਣਾ ਖਣਾ ਨਹੀਂ ਪਹਿਲਵਾਨ ਬਣਦਾ। ਪਹਿਲਵਾਨ ਬਣਨ ਲਈ ਸਾਲਾਂ ਦੀ ਮਿਹਨਤ ਆ। ਲੋਕੀ ਸੁੱਤੇ ਹੁੰਦੇ ਆ, ਰਜਾਈਆਂ ਖਿੱਚ ਖਿੱਚ ਕੇ ਸਿਆਲਾਂ ਸੌਂਦੇ ਆ ਤੇ ਪਹਿਲਵਾਨ ਅਖਾੜੇ ਵਿੱਚ ਜਾ ਕੇ ਡੰਡ ਮਾਰਨ ਡਿਆ ਹੁੰਦਾ, ਦੌੜ ਲਾਉਣ ਡਿਆ ਹੁੰਦਾ, ਛਪਾਟੇ ਪੇਲਣ ਡਿਆ ਹੁੰਦਾ। ਯਾਰ, ਕਿੱਡਾ ਔਖਾ ਪਹਿਲਵਾਨ ਬਣਦਾ। ਇੰਨੀ ਮਿਹਨਤ ਕਰਕੇ ਇਸ ਰੁਤਬੇ ਤੇ ਉਹ ਬੰਦਾ ਪਹੁੰਚਿਆ ਹੋਵੇ ਤੇ ਉਹਨੂੰ ਇੱਕ ਸਾਲ ਲਈ ਘਰ ਬਹਾਲ ਦਈਏ, ਕਿੱਡੀ ਕੁ ਵੱਡੀ ਗੱਲ ਆ।
کیونکہ 1 ਸਾਲ ਬਾਅਦ ਫਿਰ ਉਹਨੂੰ ਨਵੇਂ ਸਿਰਿਓਂ ਆਪਣੇ ਪਹਿਲਵਾਨੀ ਦੇ ਜੀਵਨ ਦੀ ਸ਼ੁਰੂਆਤ ਕਰਨੀ ਪਵੇਗੀ ਤੇ ਹੋ ਸਕਦਾ ਕਿ ਉਹ 1 ਸਾਲ ਦੇ ਵਿੱਚ ਖਤਮ ਹੀ ਹੋ ਜੇ, ਕਿਉਂਕਿ ਬੰਦਾ ਉਹੀ ਸਟਾਰ ਬਣਦਾ ਜਿਹੜਾ ਗਰਾਊਂਡਾਂ ਦੇ ਨਾਲ ਜੁੜਿਆ। ਤੇ ਯਾਰ, ਜੇ ਅਸੀਂ ਗਰਾਊਂਡਾਂ ਹੀ 1 ਸਾਲ ਲਈ ਬੰਦ ਕਰ ਦਿਆਂਗੇ, ਅਖਾੜੇ ਹੀ 1 ਸਾਲ ਲਈ ਬੰਦ ਕਰ ਦਿੱਤੇ, ਤੇ ਇਹ ਪਹਿਲਵਾਨਾਂ ਦਾ ਅਸੀਂ ਬਿਲਕੁਲ ਕੈਰੀਅਰ ਤਬਾਹ ਕਰ ਦਾਂਗੇ, ਖਾਸ ਕਰਕੇ ਛੋਟੇ ਪਹਿਲਵਾਨਾਂ ਦਾ। ਜਿਹੜੇ ਤਗੜੇ ਪਹਿਲਵਾਨ ਆ, ਕੋਈ ਇੰਗਲੈਂਡ 'ਚ ਖੇਡਣ ਡਿਆ, ਕੋਈ ਕੈਨੇਡਾ ਖੇਡਣ ਡਿਆ, ਕੋਈ ਅਮਰੀਕਾ ਖੇਡਣ ਡਿਆ, ਕੋਈ ਯੂਰਪ ਖੇਡਣ ਡਿਆ, ਵੱਡਿਆਂ ਵੱਡਿਆਂ ਆਸਟ੍ਰੇਲੀਆ ਖੇਡ ਰਹੇ ਆ। ਰਹਿ ਤੇ ਮੇਰੇ ਵਰਗੇ ਛੋਟੇ ਪਲੇਅਰ ਹੀ ਗਏ ਆ ਨਾ। ਇਹਨਾਂ ਦਾ ਰੁਜ਼ਗਾਰ ਚੱਲਣ ਦਿਓ ਯਾਰ, ਇਹਨਾਂ ਦੀ ਰੋਟੀ ਖਾਣ ਦਿਓ, ਇਹਨਾਂ ਨੂੰ ਸਟਾਰ ਬਣਨ ਦਿਓ। ਗਰਾਊਂਡਾਂ, ਖੇਡਾਂ ਤੇ ਮਾਵਾਂ ਜਿਉਂਦੀਆਂ ਤੇ ਪੰਜਾਬ ਜਿਉਂਦਾ ਰਹੂਗਾ। ਇਸ ਕਰਕੇ ਮੇਰੀ ਬੇਨਤੀ ਹੈ, ਕੋਈ ਸਾਂਝਾ ਜਿਹਾ ਹੱਲ ਕੱਢ ਲਓ, ਸ਼ੇਰ ਵੀ ਬਚਾ ਲਓ ਤੇ ਬੱਕਰੀ ਵੀ ਬਚਾ ਲਓ। ਤੇ ਭਰਾਵੋ, ਖੇਡ ਪ੍ਰਮੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਤੁਸੀਂ ਕਬੱਡੀ ਨਾਲ ਜੁੜੇ ਤੇ ਜੁੜੇ ਰਹੋ ਤੇ ਕਬੱਡੀ ਜਿੰਦਾਬਾਦ ਤੇ ਜਿੰਦਾਬਾਦ ਹੀ ਰਹਿਣ ਦਿਓ। ਕਬੱਡੀ ਕੱਪ ਬੰਦ ਨਾ ਕਰਾਇਓ, ਕਿਉਂਕਿ ਕਬੱਡੀ ਕੱਪ ਬੰਦ ਕਰਨ ਦੇ ਨਾਲ ਬੜਿਆਂ ਲੋਕਾਂ ਦਾ ਰੁਜ਼ਗਾਰ ਹੀ ਠੱਪ ਹੋ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।